ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਦੁਲਾਵਾਂ ਵਾਲੇ ਸ਼ਬਦ। ਚਲੋ ਸ਼ੁਰੂ ਕਰੀਏ। ਪੱਪੇ ਦੁਲਾਵਾਂ ਰਾਰਾ ਪੈਰ, ਥੱਥੇ ਦੁਲਾਵਾਂ ਲੱਲੇ ਕੰਨਾ ਥੈਲਾ, ਪੱਪੇ ਦੁਲਾਵਾਂ ਸੱਸੇ ਕੰਨਾ ਪੈਸਾ, ਬੱਬੇ ਦੁਲਾਵਾਂ ਲੱਲਾ ਬੈਲ, ਸੱਸੇ ਦੁਲਾਵਾਂ ਨੰਨੇ ਸਿਹਾਰੀ ਕੱਕਾ ਸੈਨਿਕ, ਬੱਬਾ ਨੰਨੇ ਦੁਲਾਵਾਂ ਨਾਣਾ ਬਨੈਣ। ਅੱਗੇ ਆਪਾਂ ਕਰਾਂਗੇ ਦੋ ਤਿੰਨ ਅੱਖਰਾਂ ਵਾਲੇ ਸ਼ਬਦ। ਚਲੋ ਸ਼ੁਰੂ ਕਰੀਏ। ਪੱਪੇ ਦੁਲਾਵਾਂ ਰਾਰਾ ਪੈਰ, ਵਾਵੇ ਦੁਲਾਵਾਂ ਰਾਰਾ ਵੈਰ, ਗੱਗੇ ਦੁਲਾਵਾਂ ਰਾਰਾ ਗੈਰ, ਗੱਗੇ ਦੁਲਾਵਾਂ ਸੱਸਾ ਗੈਸ, ਚੱਚੇ ਦੁਲਾਵਾਂ ਸੱਸਾ ਚੈਸ, ਲੱਲੇ ਦੁਲਾਵਾਂ ਨਾਣਾ ਲੈਣ, ਭੱਬੇ ਦੁਲਾਵਾਂ ਨਾਣਾ ਭੈਣ, ਜੱਜੇ ਦੁਲਾਵਾਂ ਨੰਨਾ ਜੈਨ, ਪੱਪੇ ਦੁਲਾਵਾਂ ਸੱਸੇ ਕੰਨਾ ਪੈਸਾ, ਵਾਵੇ ਦੁਲਾਵਾਂ ਸੱਸੇ ਕੰਨਾ ਵੈਸਾ, ਤੱਤੇ ਦੁਲਾਵਾਂ ਸੱਸੇ ਕੰਨਾ ਤੈਸਾ, ਮੰਮੇ ਦੁਲਾਵਾਂ ਲੱਲੇ ਕੰਨਾ ਮੈਲਾ, ਸੱਸੇ ਦੁਲਾਵਾਂ ਲੱਲੇ ਕੰਨਾ ਸੈਲਾ, ਮੰਮੇ ਦੁਲਾਵਾਂ ਨੰਨੇ ਕੰਨਾ ਮੈਨਾ, ਪੱਪੇ ਦੁਲਾਵਾਂ ਨਾਣੇ ਕੰਨਾ ਪੈਣਾ, ਪੱਪੇ ਦੁਲਾਵਾਂ ਸੱਸੇ ਕੰਨਾ ਪੈਸਾ, ਜੱਜੇ ਦੁਲਾਵਾਂ ਕੱਕੇ ਬਿਹਾਰੀ ਜੈਕੀ, ਛੱਛੇ ਦੁਲਾਵਾਂ ਲੱਲੇ ਬਿਹਾਰੀ ਸ਼ੈਲੀ, ਪੱਪੇ ਦੁਲਾਵਾਂ ਲੱਲੇ ਬਿਹਾਰੀ ਪੈਲੀ, ਰਾਰੇ ਦੁਲਾਵਾਂ ਲੱਲੇ ਬਿਹਾਰੀ ਰੈਲੀ, ਕੱਕੇ ਦੁਲਾਵਾਂ ਦੱਦੇ ਬਿਹਾਰੀ ਕੈਦੀ, ਸੱਸੇ ਦੁਲਾਵਾਂ ਨੰਨੇ ਸਿਹਾਰੀ ਕੱਕਾ ਸੈਨਿਕ, ਬੱਬੇ ਦੁਲਾਵਾਂ ਠੱਠਾ ਕੱਕਾ ਬੈਠਕ, ਖੱਖੇ ਦੁਲਾਵਾਂ ਬੱਬਾ ਰਾਰਾ ਖੈਬਰ, ਸੱਸਾ ਫੱਫੇ ਦੁਲਾਵਾਂ ਦੱਦਾ ਸਫੈਦ, ਖੱਖਾ ਰਾਰੇ ਦੁਲਾਵਾਂ ਤੱਤਾ ਖਰੈਤ, ਬੱਬਾ ਨੰਨੇ ਦੁਲਾਵਾਂ ਨਾਣੇ ਕੰਨਾ ਬਨੈਣਾ, ਜੱਜਾ ਵਾਵੇ ਦੁਲਾਵਾਂ ਨਾਣਾ ਜਵੈਣ, ਭੱਬੇ ਦੁਲਾਵਾਂ ਗੱਗੇ ਹੋੜਾ ਲੱਲਾ ਭੂਗੋਲ। ਮੰਮੇ ਦੁਲਾਵਾਂ ਦੱਦੇ ਕੰਨਾ ਨੰਨਾ ਮੈਦਾਨ। ਹਾਹੇ ਦੁਲਾਵਾਂ ਵਾਵੇ ਕੰਨਾ ਨੰਨਾ ਹੈਵਾਨ। ਤੱਤੇ ਦੁਲਾਵਾਂ ਰਾਰੇ ਕੰਨਾ ਕੱਕਾ ਤੈਰਾਕ। ਕੱਕੇ ਦੁਲਾਵਾਂ ਲੱਲੇ ਕੰਨਾ ਛੱਛਾ ਕੈਲਾਸ਼। ਪੱਪੇ ਦੁਲਾਵਾਂ ਗੱਗੇ ਕੰਨਾ ਮੰਮਾ ਪੈਗਾਮ। ਐੜੇ ਦੁਲਾਵਾਂ ਲੱਲੇ ਕੰਨਾ ਨੰਨਾ ਐਲਾਨ। ਧੰਨਵਾਦ।